ਜੋ ਬੋਲੇ ਸੋ ਨਿਰਭੈ, ਭਗਵਾਨ ਵਾਲਮੀਕ ਮਹਾਰਾਜ ਕੀ ਜੈ। Sri Yog Wasisth Granth ਵੈਰਾਗ ਪ੍ਰਕਰਣ ਬਾਰਵਾਂ ਅਧਿਆਇ ਆਰੰਭ। ਸ਼੍ਰੀ ਰਾਮ ਜੀ ਕਹਿਣ ਲੱਗੇ, ਹੇ ਬ੍ਰਾਹਮਣ, ਚੇਤਨ ਰੂਪੀ ਆਕਾਸ਼ ਵਿੱਚ ਤ੍ਰਿਸ਼ਨਾ ਰੂਪੀ ਰਾਤ ਆਈ ਹੈ। ਉਸ ਵਿੱਚ ਕਾਮ, ਕ੍ਰੋਧ, ਲੋਭ ਤੇ ਮੋਹ ਆਦਿਕ ਉੱਲੂ ਵਿਚਰਦੇ ਹਨ। ਜਦੋਂ ਗਿਆਨ ਰੂਪੀ ਸੂਰਜ ਉਦੈ ਹੁੰਦਾ ਹੈ, ਤਦੋਂ ਤ੍ਰਿਸ਼ਨਾ ਰੂਪੀ ਰਾਤ ਖਤਮ ਹੋ ਜਾਂਦੀ ਹੈ। ਜਦੋਂ ਰਾਤ ਖਤਮ ਹੋ ਜਾਂਦੀ ਹੈ, ਤਦੋਂ ਮੋਹ ਆਦਿਕ ਉੱਲੂ ਵੀ ਨਸ਼ਟ ਹੋ ਜਾਂਦੇ ਹਨ। ਜਿਵੇਂ ਜਦੋਂ ਸੂਰਜ ਉਦੈ ਹੁੰਦਾ ਹੈ, ਤਦ ਬਰਫ਼ ਗਰਮ ਹੋ ਕੇ ਪਿਘਲ ਜਾਂਦੀ ਹੈ, ਤਿਵੇਂ ਹੀ ਸੰਤੋਖ ਰੂਪੀ ਰਸ ਨੂੰ ਤ੍ਰਿਸ਼ਨਾ ਰੂਪੀ ਗਰਮੀ ਪਿਘਲਾ ਦਿੰਦੀ ਹੈ। ਆਤਮ ਪਦ ਤੋਂ ਸੱਖਣਾ ਚਿੱਤ ਭਿਆਨਕ ਜੰਗਲ ਹੈ। ਉਸ ਵਿੱਚ ਤ੍ਰਿਸ਼ਨਾ ਰੂਪੀ ਪਿਸ਼ਾਚਨੀ ਮੋਹ ਆਦਿਕ ਪਰਿਵਾਰ ਨੂੰ ਆਪਣੇ ਨਾਲ ਲੈ ਕੇ ਫਿਰਦੀ ਹੈ ਤੇ ਪ੍ਰਸੰਨ ਹੁੰਦੀ ਹੈ। ਹੇ ਮੁਨੀਸ਼ਵਰ, ਚਿੱਤ ਰੂਪੀ ਪਰਬਤ ਹੈ, ਉਸ ਦੇ ਆਸਰੇ ਤ੍ਰਿਸ਼ਨਾ ਰੂਪੀ ਨਦੀ ਦਾ ਪ੍ਰਵਾਹ ਚੱਲਦਾ ਹੈ ਤੇ ਤਰ੍ਹਾਂ ਤਰ੍ਹਾਂ ਦੇ ਸੰਕਲਪ ਰੂਪੀ ਲਹਿਰਾਂ ਨੂੰ ਫੈਲਾਉਂਦਾ ਹੈ। ਜਿਵੇਂ ਬੱਦਲ ਨੂੰ ਵੇਖ ਕੇ ਮੋਰ ਪ੍ਰਸੰਨ ਹੁੰਦਾ ਹੈ, ਤਿਵੇਂ ਤ੍ਰਿਸ਼ਨਾ ਰੂਪੀ ਮੋਰ ਭੋਗ ਰੂਪੀ ਬੱਦਲ ਨੂੰ ਵੇਖ ਕੇ ਪ੍ਰਸੰਨ ਹੁੰਦਾ ਹੈ। ਇਸ ਲਈ ਸਭ ਦੁੱਖਾਂ ਦਾ ਮੁੱਢ ਤ੍ਰਿਸ਼ਨਾ ਹੈ। ਜਦੋਂ ਮੈਂ ਕਿਸੇ ਸੰਤੋਖ ਆਦਿਕ ਗੁਣ ਦਾ ਆਸਰਾ ਕਰਦਾ ਹਾਂ, ਤਦੋਂ ਤ੍ਰਿਸ਼ਨਾ ਉਸ ਨੂੰ ਨਾਸ਼ ਕਰ ਦਿੰਦੀ ਹੈ। ਜਿਵੇਂ ਸੁੰਦਰ ਤੰਤੀ ਨੂੰ ਚੂਹਾ ਕੱਟ ਸੁੱਟਦਾ ਹੈ, ਤਿਵੇਂ ਸੰਤੋਖ ਆਦਿਕ ਗੁਣਾਂ ਨੂੰ ਤ੍ਰਿਸ਼ਨਾ ਨਾਸ਼ ਕਰ ਦਿੰਦੀ ਹੈ। ਹੇ ਮੁਨੀਸ਼ਵਰ, ਸਭ ਤੋਂ ਉੱਤਮ ਪਦ ਵਿੱਚ ਬਿਰਾਜਣ ਦਾ ਮੈਂ ਯਤਨ ਕਰਦਾ ਹਾਂ, ਪਰ ਤ੍ਰਿਸ਼ਨਾ ਮੈਨੂੰ ਬਿਰਾਜਣ ਨਹੀਂ ਦਿੰਦੀ। ਜਿਵੇਂ ਜਾਲ ਵਿੱਚ ਫਸਿਆ ਹੋਇਆ ਪੰਛੀ ਆਕਾਸ਼ ਵਿੱਚ ਉੱਡਣ ਦਾ ਯਤਨ ਕਰਦਾ ਹੈ, ਪਰ ਉੱਡ ਨਹੀਂ ਸਕਦਾ, ਤਿਵੇਂ ਮੈਂ ਅਨਾਤਮ ਤੋਂ ਆਤਮ ਪਦ ਨੂੰ ਪ੍ਰਾਪਤ ਨਹੀਂ ਹੋ ਸਕਦਾ। ਇਸਤਰੀ, ਪੁੱਤਰ ਤੇ ਕੁਟੰਬ ਦਾ ਉਸ ਨੇ ਜਾਲ ਵਿਛਾਇਆ ਹੈ, ਉਸ ਵਿੱਚ ਫਸਿਆ ਹੋਇਆ ਮੈਂ ਨਿਕਲ ਨਹੀਂ ਸਕਦਾ। ਸੋ ਆਸ ਰੂਪੀ ਫਾਹੀ ਵਿੱਚ ਬੱਝਾ ਹੋਇਆ ਮੈਂ ਕਦੇ ਉੱਪਰ ਨੂੰ ਜਾਂਦਾ ਹਾਂ ਤੇ ਕਦੇ ਹੇਠਾਂ ਨੂੰ ਜਾਂਦਾ ਹਾਂ। ਘੜੀ ਜੰਤਰ ਦੀ ਨਿਆਈਂ ਮੇਰੀ ਦਸ਼ਾ ਹੈ। ਜਿਵੇਂ ਇੰਦਰ ਦਾ ਧਨੁੱਖ ਮਲੀਨ ਬੱਦਲਾਂ ਵਿੱਚ ਬਹੁਤ ਰੰਗਾਂ ਨਾਲ ਭਰਿਆ ਹੁੰਦਾ ਹੈ, ਪਰ ਵਿੱਚੋਂ ਸੱਖਣਾ ਹੁੰਦਾ ਹੈ, ਤਿਵੇਂ ਤ੍ਰਿਸ਼ਨਾ ਮਲੀਨ ਅੰਤঃਕਰਨ ਵਿੱਚ ਹੁੰਦੀ ਹੈ। ਉਹ ਵਧੀ ਹੋਈ ਹੈ ਤੇ ਸ਼ੁਭ ਗੁਣ ਰੂਪੀ ਧਾਗੇ ਤੋਂ ਰਹਿਤ ਹੈ। ਉੱਪਰੋਂ ਵੇਖਣ ਨੂੰ ਹੀ ਸੋਹਣੀ ਲੱਗਦੀ ਹੈ, ਪਰ ਇਸ ਤੋਂ ਕੋਈ ਕਾਰਜ ਨਹੀਂ ਸੌਰਦਾ। ਹੇ ਮੁਨੀਸ਼ਵਰ, ਤ੍ਰਿਸ਼ਨਾ ਰੂਪੀ ਬੱਦਲ ਹੈ, ਉਸ ਵਿੱਚੋਂ ਦੁੱਖ ਰੂਪੀ ਬੂੰਦਾਂ ਨਿਕਲਦੀਆਂ ਹਨ। ਤ੍ਰਿਸ਼ਨਾ ਰੂਪੀ ਕਾਲੀ ਨਾਗਿਨ ਹੈ, ਉਸ ਦਾ ਸਪਰਸ਼ ਤਾਂ ਕੋਮਲ ਹੈ, ਪਰ ਵਿਹੋ ਨਾਲ ਭਰਪੂਰ ਹੈ। ਉਸ ਦੇ ਡੱਸਣ ਨਾਲ ਪ੍ਰਾਣੀ ਮਰ ਜਾਂਦਾ ਹੈ। ਤ੍ਰਿਸ਼ਨਾ ਰੂਪੀ ਬੱਦਲ ਹੈ, ਉਹ ਆਤਮਾ ਰੂਪੀ ਸੂਰਜ ਦੇ ਅੱਗੇ ਪਰਦਾ ਕਰਦਾ ਹੈ। ਜਦੋਂ ਗਿਆਨ ਰੂਪੀ ਪਵਨ ਚੱਲਦੀ ਹੈ, ਤਦ ਤ੍ਰਿਸ਼ਨਾ ਰੂਪੀ ਬੱਦਲ ਦਾ ਨਾਸ਼ ਹੋ ਕੇ ਆਤਮ ਪਦ ਦਾ ਮਿਲਾਪ ਹੁੰਦਾ ਹੈ। ਗਿਆਨ ਰੂਪੀ ਕੰਵਲ ਨੂੰ ਸੰਕੋਚਣ ਵਾਲੀ ਤ੍ਰਿਸ਼ਨਾ ਰੂਪੀ ਮਹਾ ਭਿਆਨਕ ਰਾਤ ਹੈ, ਜਿਸ ਤੋਂ ਬੜੇ ਧੀਰਜਵਾਨ ਵੀ ਭੈ-ਭੀਤ ਹੋ ਜਾਂਦੇ ਹਨ। ਇਹ ਤ੍ਰਿਸ਼ਨਾ ਰੂਪੀ ਰਾਤ ਅੱਖਾਂ ਵਾਲਿਆਂ ਨੂੰ ਵੀ ਅੰਨ੍ਹਾ ਕਰ ਸੁੱਟਦੀ ਹੈ। ਜਦੋਂ ਇਹ ਆਉਂਦੀ ਹੈ, ਤਦੋਂ ਵੈਰਾਗ ਤੇ ਅਭਿਆਸ ਰੂਪੀ ਨੇਤਰ ਨੂੰ ਅੰਨ੍ਹਾ ਕਰ ਦਿੰਦੀ ਹੈ, ਭਾਵ ਸੱਚ ਅਤੇ ਝੂਠ ਸੋਚਣ ਨਹੀਂ ਦਿੰਦੀ। ਹੇ ਮੁਨੀਸ਼ਵਰ, ਤ੍ਰਿਸ਼ਨਾ ਰੂਪੀ ਡੈਣ ਹੈ, ਉਹ ਸੰਤੋਖ ਆਦਿਕ ਗੁਣਾਂ ਨੂੰ ਮਾਰ ਸੁੱਟਦੀ ਹੈ। ਤ੍ਰਿਸ਼ਨਾ ਰੂਪੀ ਗੁਫਾ ਹੈ, ਉਸ ਵਿੱਚ ਮੋਹ ਰੂਪੀ ਮਸਤ ਹਾਥੀ ਗਰਜਦੇ ਹਨ। ਤ੍ਰਿਸ਼ਨਾ ਰੂਪੀ ਸਮੁੰਦਰ ਹੈ, ਉਸ ਵਿੱਚ ਵਿਪਤਾ ਰੂਪੀ ਨਦੀ ਆ ਕੇ ਪ੍ਰਵੇਸ਼ ਕਰਦੀ ਹੈ। ਇਸ ਲਈ ਮੈਨੂੰ ਉਹ ਉਪਾਅ ਦੱਸੋ, ਜਿਸ ਨਾਲ ਮੈਂ ਤ੍ਰਿਸ਼ਨਾ ਰੂਪੀ ਦੁੱਖ ਤੋਂ ਛੁੱਟ ਜਾਵਾਂ। ਹੇ ਮੁਨੀਸ਼ਵਰ, ਅੱਗ ਤੇ ਤਲਵਾਰ ਦੇ ਵਾਰ ਤੇ ਇੰਦਰ ਦੇ ਬੱਜਰ ਤੋਂ ਵੀ ਐਸਾ ਦੁੱਖ ਨਹੀਂ ਹੁੰਦਾ, ਜਿਹੋ ਜਿਹਾ ਦੁੱਖ ਤ੍ਰਿਸ਼ਨਾ ਤੋਂ ਹੁੰਦਾ ਹੈ। ਸੋ ਤ੍ਰਿਸ਼ਨਾ ਦੇ ਵਾਰ ਤੋਂ ਜ਼ਖਮੀ ਹੋਇਆ ਮੈਂ ਬੜਾ ਦੁੱਖ ਪਾਉਂਦਾ ਹਾਂ। ਤ੍ਰਿਸ਼ਨਾ ਰੂਪੀ ਦੀਵਾ ਬਲਦਾ ਹੈ, ਉਸ ਵਿੱਚ ਸੰਤੋਖ ਆਦਿਕ ਪਤੰਗੇ ਸੜ ਜਾਂਦੇ ਹਨ। ਜਿਵੇਂ ਪਾਣੀ ਵਿੱਚ ਮੱਛੀ ਰਹਿੰਦੀ ਹੈ, ਉਹ ਪਾਣੀ ਵਿੱਚ ਕੰਕਰ, ਰੇਤ ਆਦਿਕ ਨੂੰ ਦੇਖ ਕੇ ਮਾਸ ਜਾਣ ਕੇ ਮੂੰਹ ਵਿੱਚ ਪਾਉਂਦੀ ਹੈ, ਉਸ ਨਾਲ ਉਸ ਨੂੰ ਕੁਝ ਵੀ ਪ੍ਰਾਪਤ ਨਹੀਂ ਹੁੰਦਾ। ਤਿਵੇਂ ਤ੍ਰਿਸ਼ਨਾ ਵੀ ਜਿਹੜਾ ਪਦਾਰਥ ਵੇਖਦੀ ਹੈ, ਉਸ ਕੋਲ ਉੱਡਦੀ ਹੈ। ਉਸ ਨੂੰ ਕਿਸੇ ਪਦਾਰਥ ਨਾਲ ਤ੍ਰਿਪਤੀ ਨਹੀਂ ਹੁੰਦੀ। ਤ੍ਰਿਸ਼ਨਾ ਰੂਪੀ ਇੱਕ ਪੰਖਣੀ ਹੈ, ਜੋ ਇੱਧਰ ਉੱਧਰ ਉੱਡਦੀ ਫਿਰਦੀ ਹੈ ਤੇ ਕਦੇ ਵੀ ਟਿਕਦੀ ਨਹੀਂ। ਤ੍ਰਿਸ਼ਨਾ ਰੂਪੀ ਬਾਂਦਰ ਹੈ, ਉਹ ਕਦੇ ਕਿਸੇ ਬ੍ਰਿਛ ਤੇ ਤੇ ਕਦੇ ਕਿਸੇ ਥਾਂ ਤੇ ਜਾਂਦਾ, ਕਦੇ ਟਿਕਦਾ ਨਹੀਂ।
ਜਿਹੜਾ ਪਦਾਰਥ ਪ੍ਰਾਪਤ ਨਹੀਂ ਹੁੰਦਾ, ਉਸ ਨੂੰ ਪ੍ਰਾਪਤ ਕਰਨ ਦਾ ਯਤਨ ਕਰਦਾ ਹੈ ਤੇ ਭੋਗਾਂ ਨਾਲ ਕਦੇ ਤ੍ਰਿਪਤ ਨਹੀਂ ਹੁੰਦਾ। ਜਿਵੇਂ ਘਿਓ ਦੀ ਹੂਤੀ ਨਾਲ ਅੱਗ ਤ੍ਰਿਪਤ ਨਹੀਂ ਹੁੰਦੀ, ਤਿਵੇਂ ਜਿਹੜਾ ਪਦਾਰਥ ਪ੍ਰਾਪਤ ਕਰਨ ਯੋਗ ਨਹੀਂ ਹੈ, ਉਸ ਵੱਲ ਵੀ ਤ੍ਰਿਸ਼ਨਾ ਦੌੜਦੀ ਹੈ, ਸ਼ਾਂਤੀ ਨਹੀਂ ਪਾਉਂਦੀ। ਹੇ ਮੁਨੀਸ਼ਵਰ, ਤ੍ਰਿਸ਼ਨਾ ਰੂਪੀ ਉਨਮੱਤ ਨਦੀ ਹੈ, ਉਹ ਆਪਣੇ ਵਿੱਚ ਰੁੜ੍ਹੇ ਹੋਏ ਮਨੁੱਖ ਨੂੰ ਕਿਤੇ ਦੀ ਕਿਤੇ ਲੈ ਜਾਂਦੀ ਹੈ। ਕਦੇ ਤਾਂ ਪਹਾੜ ਦੀ ਵਾਹੀ ਵੱਲ ਲੈ ਜਾਂਦੀ ਹੈ ਤੇ ਕਦੇ ਕਿਸੇ ਦਿਸ਼ਾ ਵੱਲ ਲੈ ਜਾਂਦੀ ਹੈ। ਤ੍ਰਿਸ਼ਨਾ ਰੂਪੀ ਨਦੀ ਹੈ, ਉਸ ਵਿੱਚ ਵਾਸ਼ਨਾ ਰੂਪੀ ਅਨੇਕ ਲਹਿਰਾਂ ਉੱਠਦੀਆਂ ਹਨ। ਇਹ ਲਹਿਰਾਂ ਕਦੇ ਵੀ ਨਾਸ਼ ਨਹੀਂ ਹੁੰਦੀਆਂ। ਤ੍ਰਿਸ਼ਨਾ ਰੂਪੀ ਨਟਨੀ ਹੈ ਤੇ ਜਗਤ ਰੂਪੀ ਅਖਾੜਾ ਉਸਨੇ ਲਾਇਆ ਹੋਇਆ ਹੈ। ਉਸ ਅਖਾੜੇ ਨੂੰ ਸਿਰ ਉੱਚਾ ਕਰਕੇ ਵੇਖਦੀ ਹੈ। ਇਸ ਨੂੰ ਵੇਖ ਕੇ ਮੂਰਖ ਬੜੇ ਪ੍ਰਸੰਨ ਹੁੰਦੇ ਹਨ। ਜਿਵੇਂ ਸੂਰਜ ਦੇ ਚੜ੍ਹਨ ਨਾਲ ਸੂਰਜਮੁਖੀ ਫੁੱਲ ਖਿੜ ਕੇ ਉੱਚੇ ਹੁੰਦੇ ਹਨ, ਤਿਵੇਂ ਮੂਰਖ ਮਨੁੱਖ ਤ੍ਰਿਸ਼ਨਾ ਨੂੰ ਵੇਖ ਕੇ ਪ੍ਰਸੰਨ ਹੁੰਦਾ ਹੈ। ਤ੍ਰਿਸ਼ਨਾ ਰੂਪੀ ਬਿਰਧ ਇਸਤਰੀ ਹੈ, ਜਿਹੜਾ ਪੁਰਸ਼ ਇਸ ਦਾ ਤਿਆਗ ਕਰਦਾ ਹੈ, ਉਸ ਦੇ ਪਿੱਛੇ ਲੱਗੀ ਫਿਰਦੀ ਹੈ, ਇਸ ਦਾ ਕਦੇ ਤਿਆਗ ਨਹੀਂ ਕਰਦੀ। ਤ੍ਰਿਸ਼ਨਾ ਰੂਪੀ ਡੋਰ ਹੈ, ਉਸ ਦੇ ਨਾਲ ਜੀਵ ਰੂਪੀ ਪਸ਼ੂ ਬੱਝੇ ਹੋਏ ਭੌਂਦੇ ਫਿਰਦੇ ਹਨ। ਤ੍ਰਿਸ਼ਨਾ ਚੰਦਰੀ ਹੈ, ਜਦੋਂ ਉਹ ਕਿਸੇ ਵਿੱਚ ਸ਼ੁਭ ਗੁਣ ਦੇਖਦੀ ਹੈ, ਤਦੋਂ ਉਸ ਨੂੰ ਮਾਰ ਸੁੱਟਦੀ ਹੈ। ਉਸ ਦਾ ਦੇਹ ਸੰਜੋਗ ਨਾਲ ਮੈਂ ਦੀਨ ਹੁੰਦਾ ਹਾਂ। ਜਿਵੇਂ ਪਪੀਹਾ ਬੱਦਲ ਨੂੰ ਵੇਖ ਕੇ ਪ੍ਰਸੰਨ ਹੁੰਦਾ ਹੈ ਤੇ ਬੂੰਦ ਗ੍ਰਹਿਣ ਕਰਨ ਲੱਗਦਾ ਹੈ, ਤੇ ਬੱਦਲ ਨੂੰ ਜਦੋਂ ਹਵਾ ਉਡਾ ਕੇ ਲੈ ਜਾਂਦੀ ਹੈ, ਤਦੋਂ ਪਪੀਹਾ ਦੁਖੀ ਹੋ ਜਾਂਦਾ ਹੈ, ਤਿਵੇਂ ਤ੍ਰਿਸ਼ਨਾ ਜਦੋਂ ਸਭ ਗੁਣਾਂ ਦਾ ਨਾਸ਼ ਕਰਦੀ ਹੈ, ਤਦੋਂ ਮੈਂ ਦੀਨ ਹੁੰਦਾ ਹਾਂ। ਹੇ ਮੁਨੀਸ਼ਵਰ, ਜਿਵੇਂ ਸੁੱਕੇ ਘਾਹ ਨੂੰ ਹਵਾ ਦੂਰ ਤੋਂ ਦੂਰ ਜਾ ਸੁੱਟਦੀ ਹੈ, ਤਿਵੇਂ ਤ੍ਰਿਸ਼ਨਾ ਰੂਪੀ ਹਵਾ ਨੇ ਮੈਨੂੰ ਦੂਰ ਤੋਂ ਦੂਰ ਜਾ ਸੁੱਟ ਦਿੱਤਾ ਹੈ। ਮੈਂ ਆਤਮ ਪਦ ਤੋਂ ਦੂਰ ਜਾ ਪਿਆ ਹਾਂ। ਹੇ ਮੁਨੀਸ਼ਵਰ, ਜਿਵੇਂ ਭੌਰਾ ਕਦੇ ਕਮਲ ਫੁੱਲ ਦੇ ਉੱਪਰ ਜਾ ਬੈਠਦਾ ਹੈ ਤੇ ਕਦੇ ਹੇਠਾਂ ਜਾ ਬੈਠਦਾ ਹੈ ਤੇ ਕਦੇ ਆਸ-ਪਾਸ ਫਿਰਦਾ ਹੈ, ਟਿਕਦਾ ਨਹੀਂ, ਤਿਵੇਂ ਤ੍ਰਿਸ਼ਨਾ ਰੂਪੀ ਭੌਰਾ ਸੰਸਾਰ ਰੂਪੀ ਕਮਲ ਫੁੱਲ ਦੇ ਹੇਠਾਂ ਉੱਪਰ ਫਿਰਦਾ ਹੈ, ਬਿਲਕੁਲ ਵੀ ਨਹੀਂ ਟਿਕਦਾ। ਜਿਵੇਂ ਮੋਤੀ ਦੇ ਬਾਸ ਤੋਂ ਅਨੇਕਾਂ ਮੋਤੀ ਨਿਕਲਦੇ ਹਨ, ਤਿਵੇਂ ਹੀ ਤ੍ਰਿਸ਼ਨਾ ਰੂਪੀ ਬਾਸ ਨਾਲ ਜਗਤ ਰੂਪੀ ਅਨੇਕ ਮੋਤੀ ਨਿਕਲਦੇ ਹਨ। ਉਸ ਨਾਲ ਲੋਭੀ ਦਾ ਮਨ ਤ੍ਰਿਪਤ ਨਹੀਂ ਹੁੰਦਾ। ਤ੍ਰਿਸ਼ਨਾ ਰੂਪੀ ਡੱਬਾ ਹੈ, ਉਸ ਵਿੱਚ ਅਨੇਕ ਦੁੱਖ ਰੂਪੀ ਰਤਨ ਭਰੇ ਹਨ।
ਇਸ ਲਈ ਮੈਨੂੰ ਉਹ ਉਪਾਅ ਦੱਸੋ ਜਿਸ ਨਾਲ ਮੇਰੀ ਤ੍ਰਿਸ਼ਨਾ ਨਿਵਰਤ ਹੋਵੇ। ਹੇ ਮੁਨੀਸ਼ਵਰ, ਇਹ ਤ੍ਰਿਸ਼ਨਾ ਵੈਰਾਗ ਨਾਲ ਨਿਵਰਤ ਹੁੰਦੀ ਹੈ, ਹੋਰ ਕਿਸੇ ਉਪਾਅ ਨਾਲ ਨਿਵਰਤ ਨਹੀਂ ਹੁੰਦੀ। ਜਿਵੇਂ ਹਨੇਰੇ ਨੂੰ ਪ੍ਰਕਾਸ਼ ਨਾਸ਼ ਕਰਦਾ ਹੈ, ਹੋਰ ਕਿਸੇ ਉਪਾਅ ਨਾਲ ਹਨੇਰਾ ਦੂਰ ਨਹੀਂ ਹੁੰਦਾ, ਤਿਵੇਂ ਤ੍ਰਿਸ਼ਨਾ ਦਾ ਨਾਸ਼ ਹੋਰ ਕਿਸੇ ਢੰਗ ਨਾਲ ਨਹੀਂ ਹੁੰਦਾ। ਤ੍ਰਿਸ਼ਨਾ ਰੂਪੀ ਹਲ ਗੁਣ ਰੂਪੀ ਧਰਤੀ ਨੂੰ ਪੁੱਟ ਸੁੱਟਦਾ ਹੈ। ਤ੍ਰਿਸ਼ਨਾ ਰੂਪੀ ਵੇਲ ਹੈ ਜੋ ਗੁਣ ਰੂਪੀ ਰਸ ਨੂੰ ਪੀਂਦੀ ਹੈ। ਤ੍ਰਿਸ਼ਨਾ ਰੂਪੀ ਧੂੜ ਹੈ ਜੋ ਅੰਤঃਕਰਨ ਰੂਪੀ ਜਲ ਵਿੱਚ ਪੈ ਕੇ ਉਸ ਨੂੰ ਮੈਲਾ ਕਰਦੀ ਹੈ। ਹੇ ਮੁਨੀਸ਼ਵਰ, ਜਿਵੇਂ ਨਦੀ ਵਰਖਾ ਪੈਣ ਨਾਲ ਵਧਦੀ ਹੈ ਤੇ ਫਿਰ ਘਟ ਜਾਂਦੀ ਹੈ, ਤਿਵੇਂ ਜਦੋਂ ਈਸ਼ਟ ਭੋਗ ਰੂਪੀ ਜਲ ਪ੍ਰਾਪਤ ਹੁੰਦਾ ਹੈ, ਤਦੋਂ ਖੁਸ਼ੀ ਨਾਲ ਤ੍ਰਿਸ਼ਨਾ ਵਧਦੀ ਹੈ। ਜਦੋਂ ਜਲ ਘਟ ਜਾਂਦਾ ਹੈ, ਤਦੋਂ ਸੁੱਕ ਕੇ ਖੀਣ ਹੋ ਜਾਂਦੀ ਹੈ। ਹੇ ਮੁਨੀਸ਼ਵਰ, ਇਸ ਤ੍ਰਿਸ਼ਨਾ ਨੇ ਮੈਨੂੰ ਦੁਖੀ ਕਰ ਦਿੱਤਾ ਹੈ। ਜਿਵੇਂ ਸੁੱਕੇ ਘਾਹ ਨੂੰ ਹਵਾ ਉਡਾਉਂਦੀ ਹੈ, ਤਿਵੇਂ ਤ੍ਰਿਸ਼ਨਾ ਮੈਨੂੰ ਉਡਾਉਂਦੀ ਹੈ। ਇਸ ਲਈ ਮੈਨੂੰ ਉਹ ਉਪਾਅ ਦੱਸੋ ਜਿਸ ਨਾਲ ਤ੍ਰਿਸ਼ਨਾ ਨਾਸ਼ ਹੋ ਕੇ ਮੈਨੂੰ ਆਤਮ ਪਦ ਦੀ ਪ੍ਰਾਪਤੀ ਹੋਵੇ, ਦੁੱਖ ਨਾਸ਼ ਹੋ ਜਾਣ ਤੇ ਆਨੰਦ ਪ੍ਰਾਪਤ ਹੋਵੇ। ਜੋ ਬੋਲੇ ਸੋ ਨਿਰਭੈ। ਭਗਵਾਨ ਵਾਲਮੀਕ ਮਹਾਰਾਜ ਕੀ ਜੈ।